ਮੈਂ ਬਾਪੂ ਨੂੰ ਕਿਹਾ, ਬਾਪੂ, ਜੇ ਕੁੜੀਆਂ ਚੰਦ ਤੇ ਜਾ ਸਕਦੀਆਂ ਨੇ ਤਾਂ ਮੈਂ ਰਿਸ਼ਵਤ ਲੈ ਕੇ ਚੰਦ ਕਿਉਂ ਨਹੀਂ ਚੜਾ ਸਕਦੀ?
ਇਹਦਾ ਇੰਨਾ ਨਾਂ ਰੋਸ਼ਨ ਕਰਤਾ ਹੈ। ਇਹਨੇ ਲਿਆ ਤਾਂ 5 ਲੱਖ ਸੀ, ਲਿਖਤਾ 10 ਲੱਖ। ਸਾਡੇ ਨਾਲ ਇੰਨਾ ਭੇਦਭਾਵ ਹੈ। ਮੈਂ 50,000 ਲਿਆ ਸੀ, ਮੈਨੂੰ 5000।
ਮੈਂ ਬਚਪਨ ਤੋਂ ਹੀ ਸੁਣਦੀ ਆਈ ਹਾਂ ਕਿ ਕੁੜੀਆਂ ਆਹ ਨਹੀਂ ਕਰ ਸਕਦੀਆਂ, ਉਹ ਨਹੀਂ ਕਰ ਸਕਦੀਆਂ। ਕਿਉਂ ਬਈ, ਕੁੜੀਆਂ ਕਿਉਂ ਨਹੀਂ ਕਰ ਸਕਦੀਆਂ? ਨਾ ਕੁੜੀਆਂ ਕਿਸੇ ਨਾਲੋਂ ਘੱਟ ਨੇ? ਬਾਹਰ ਤਾਂ ਬਾਹਰ ਮੈਂ ਸੁਣਿਆ ਹੀ ਸੁਣਿਆ, ਮੈਂ ਤਾਂ ਆਪਣੇ ਘਰ 'ਚ ਵੀ ਇਹ ਮਹਿਸੂਸ ਕੀਤਾ ਕਿ ਕੁੜੀਏ ਤੂੰ ਆਹ ਨਹੀਂ ਕਰ ਸਕਦੀ, ਤੂੰ ਉਹ ਨਹੀਂ ਕਰ ਸਕਦੀ, ਤੂੰ ਮੁੰਡਾ ਨਹੀਂ ਹੈਗੀ। ਤੇ ਇਹੀ ਕੁਛ ਦੇਖਦੇ ਦੇਖਦੇ ਮੈਂ ਵੱਡੀ ਹੋ ਗਈ। ਮੈਂ ਵੱਡੀ ਹੋਈ ਹੋਈ ਫਿਰ ਮੈਂ ਇੱਕ ਨਾ ਫਿਲਮ ਦੇਖੀ। ਉਹ ਫਿਲਮ ਦਾ ਇੱਕ ਡਾਇਲੌਗ ਸੀ ਜਿਹੜਾ ਮੇਰੇ ਹੱਡਾਂ 'ਚ, ਮੇਰੇ ਖੂਨ 'ਚ ਰਚ ਗਿਆ। ਉਹ ਡਾਇਲੌਗ ਸੀ, "म्हारी छोरी छोरों से कम है के?" ਉਹ ਡਾਇਲੌਗ ਸੁਣ ਕੇ ਮੈਂ ਦਿਨ ਰਾਤ ਉੱਡੀ ਫਿਰਦੀ, ਉੱਡੀ ਫਿਰਦੀ। ਫਿਰ ਮੈਂ ਉਹ ਡਾਇਲੌਗ ਆਪਣੀ ਡਾਇਰੀ ਤੇ ਨੋਟ ਕਰ ਲਿਆ। ਫਿਰ ਮੈਂ ਉਹ ਡਾਇਲੌਗ ਨੂੰ ਦਿਨ ਰਾਤ ਪੜ੍ਹਨਾ ਵੀ "म्हारी छोरी छोरों से कम है के?" ਉਦੋਂ ਬਾਅਦ ਮੈਂ ਵੱਡੀ ਹੋ ਗਈ, ਪੜ੍ਹਾਈ ਪੂਰੀ ਹੋ ਗਈ। ਫਿਰ ਮੈਂ ਆਪਦੇ ਬਾਪੂ ਨਾਲ ਗੱਲ ਕੀਤੀ। ਮੈਂ ਬਾਪੂ ਨੂੰ ਕਿਹਾ, ਬਾਪੂ, ਮੈਂ ਇਹੋ ਜਿਹਾ ਕੰਮ ਕਰਨਾ ਜਿਹੜਾ ਅੱਜ ਤੱਕ ਕਿਸੇ ਕੁੜੀ ਨੇ ਨਾ ਕੀਤਾ ਹੋਵੇ ਤੇ ਤੇਰਾ ਨਾਮ ਰੌਸ਼ਨ ਹੋਵੇ। ਬਾਪੂ ਕਹਿੰਦਾ, ਠੀਕ ਆ ਪੁੱਤ, ਮੈਂ ਤੇਰੇ ਨਾਲ ਆ। ਬਾਪੂ ਕਹਿੰਦਾ, ਪਰ ਤੂੰ ਕਰੇਂਗੀ ਕੀ? ਮੈਂ ਬਾਪੂ ਨੂੰ ਕਿਹਾ, ਬਾਪੂ, ਮੈਂ ਰਿਸ਼ਵਤ ਵਾਲਾ ਕੰਮ ਕਰੂੰਗੀ ਜਿਹੜਾ ਅੱਜ ਤੱਕ ਕਿਸੇ ਕੁੜੀ ਨੇ ਨਹੀਂ ਕੀਤਾ ਤੇ ਮੇਰਾ ਨਾਂ ਅਖਬਾਰਾਂ ਦੇ ਵਿੱਚ ਆਊਗਾ, ਮੈਂ ਫੇਮਸ ਹੋ ਜਾਊਂਗੀ। ਫਿਰ ਲੋਕ ਕਹਿਣਗੇ ਕੁੜੀਆਂ ਵੀ ਸਭ ਕੁਝ ਕਰ ਸਕਦੀਆਂ ਨੇ। ਤੇ ਫਿਰ ਐਵੇਂ ਕਰਦੇ ਕਰਦੇ ਮੈਂ ਵੱਡੀ ਹੋ ਗਈ। ਬਾਪੂ ਨੇ ਇੱਕ ਦਿਨ ਮੈਨੂੰ ਇੱਕ ਪਟਵਾਰੀ ਕੋਲ ਟਿਊਸ਼ਨ ਲਾਤਾ ਤੇ ਉਹ ਪਟਵਾਰੀ ਨੇ ਮੈਨੂੰ ਇੰਨੀ ਵਧੀਆ ਟ੍ਰੇਨਿੰਗ ਦਿੱਤੀ, ਇੰਨੀ ਵਧੀਆ ਟ੍ਰੇਨਿੰਗ ਦਿੱਤੀ ਵੀ ਐ ਰਿਸ਼ਵਤ ਲੈਣੀ ਆ, ਐ ਰਿਸ਼ਵਤ ਲੈਣੀ ਆ। ਤੇ ਫਿਰ ਮੈਂ ਅਫਸਰ ਲੱਗ ਗਈ। ਅਫਸਰ ਲੱਗ ਕੇ ਫਿਰ ਮੈਂ ਪਹਿਲੀ ਵਾਰ ਜਦੋਂ ਦਫ਼ਤਰ ਗਈ ਨਾ, ਮੈਨੂੰ ਬਹੁਤ ਮਾਣ ਸੀ, ਬਹੁਤ ਆਪਦੇ ਤੇ ਮੈਂ ਬਹੁਤ ਫਖਰ ਮਹਿਸੂਸ ਕੀਤਾ। ਤੇ ਮੈਂ ਅਫਸਰ ਬਣੀ ਤੇ ਪਹਿਲੇ ਦਿਨ ਜੁਆਇਨਿੰਗ ਕੀਤੀ ਤੇ ਪਹਿਲੇ ਦਿਨ ਹੀ ਮੇਰੇ ਕੋਲ ਰਿਸ਼ਵਤ ਦਾ ਕੰਮ ਆ ਗਿਆ। ਤੇ ਰਿਸ਼ਵਤ ਦਾ ਕੰਮ ਇਹੋ ਜਿਹਾ ਆਇਆ ਤੇ ਮੈਂ ਰਿਸ਼ਵਤ ਲੈ ਲਈ 50,000 ਰੁਪਈਆ ਤੇ ਮੈਂ ਬਹੁਤ ਖੁਸ਼ ਵੀ ਮੇਰਾ ਨਾਂ ਆਊ ਅਖਬਾਰ 'ਚ। ਫਿਰ ਕੀ ਹੋਇਆ, ਕਿਸੇ ਨੂੰ ਕੰਨੋ ਕੰਨ ਖਬਰ ਹੋ ਗਈ ਕਿ ਕੁੜੀ ਨੇ ਰਿਸ਼ਵਤ ਲੈ ਲਈ। ਮੈਂ ਤਾਂ ਚਾਹੁੰਦੀ ਸੀ ਵੀ ਲੋਕਾਂ ਨੂੰ ਖਬਰ ਹੋਵੇ ਕੰਨੋ ਕੰਨ, ਮੇਰਾ ਨਾਂ ਚੜ੍ਹੇ, ਮੇਰਾ ਨਾਮ ਬਦਨਾਮ ਹੋਵੇ, ਉੱਠੇ ਮੇਰਾ ਨਾਂ ਵੀ ਕੁੜੀ ਵੀ ਸਾਰਾ ਕੁਝ ਕਰ ਸਕਦੀ ਆ, ਆਹ ਵੀ ਕਰ ਸਕਦੀ ਆ, ਉਹ ਵੀ ਕਰ ਸਕਦੀ ਆ। ਫਿਰ ਮੇਰਾ ਨਾਂ ਆਇਆ ਅਖਬਾਰ 'ਚ, ਮੈਂ ਬੜੀ ਖੁਸ਼। ਦੂਜੇ ਦਿਨ ਮੈਂ ਆਰਾਮ ਨਾਲ ਚਾਹ ਪੀਤੀ, ਉੱਠੀ, ਨਿਊਜ਼ਪੇਪਰ ਦੇਖਿਆ ਤੇ ਉਹਦੇ ਵਿੱਚ ਮੈਂ ਕੀ ਦੇਖਿਆ? ਇੰਨੀ ਬੇਇੱਜ਼ਤੀ। ਮੈਨੂੰ ਤਾਂ ਫਿਰ ਪਤਾ ਲੱਗਿਆ ਵੀ ਇਹ ਤਾਂ ਹੁਣ ਤੱਕ ਸਾਰੇ ਖੇਤਰਾਂ 'ਚ ਹੀ ਕੁੜੀਆਂ ਨਾਲ ਭੇਦਭਾਵ ਕਰਦੇ ਨੇ। ਰਿਸ਼ਵਤ ਤਾਂ ਮੈਂ 50,000 ਲਈ ਸੀ, ਮਰ ਜਾਣਾ ਕਹਿੰਦਾ 5000 ਰਿਸ਼ਵਤ। ਹਾਏ ਮੇਰੀ ਕਿਸਮਤ ਇੰਨੀ ਮਾੜੀ। ਮੈਨੂੰ ਪਹਿਲੀ ਵਾਰ ਐ ਹੋਇਆ ਵੀ ਮੈਂ ਕੁੜੀ ਕਿਉਂ ਬਣੀ, ਮੈਂ ਮੁੰਡਾ ਕਿਉਂ ਨਾ ਬਣੀ, ਇੰਨਾ ਭੇਦਭਾਵ ਹੈ। ਉਹ ਦੂਜੇ ਦਿਨ ਮੈਂ ਦਫ਼ਤਰ ਗਈ, ਮੈਂ ਦੇਖਿਆ ਮੇਰੇ ਸੀਨੀਅਰ ਨੇ ਰਿਸ਼ਵਤ ਲਈ, ਮੇਰੇ ਸੀਨੀਅਰ ਨੇ ਰਿਸ਼ਵਤ ਲਈ।
5 ਲੱਖ ਰੁਪਈਆ। ਤੇ ਦੂਜੇ ਦਿਨ ਮੈਂ ਕਿਹਾ ਲੈ ਬਈ, ਇਹਦੇ ਨਾਲ ਦੇਖਦੀ ਆ ਕੀ ਬਣਦਾ। ਦੂਜੇ ਦਿਨ ਮੈਂ ਨਿਊਜ਼ਪੇਪਰ ਪੜ੍ਹਿਆ, ਸਵੇਰ ਨੂੰ ਉੱਠੀ ਫਟਾਫਟ, ਮੈਂ ਕੁਛ ਨਹੀਂ ਕੀਤਾ, ਨਾ ਨਹਾਤੀ ਨਾ ਬਰੱਸ਼ ਕੀਤਾ, ਮੈਂ ਨਿਊਜ਼ਪੇਪਰ 'ਚ ਦੇਖਿਆ।
ਉਦੋਂ ਬਾਅਦ ਮੇਰਾ ਫੇਰ ਰੋਣਾ ਆ ਗਿਆ। ਮੈਂ ਕਿਹਾ ਸੱਚੀਓ ਭੇਦਭਾਵ ਕਰਦੇ ਨੇ, ਲਈ ਮਰ ਜਾਣੇ ਨੇ 5 ਲੱਖ ਦੀ, ਉੱਥੇ ਲਿਖਤਾ 10 ਲੱਖ। ਹਾਏ ਹਾਏ, ਮੈਂ ਤਾਂ ਇੰਨਾ ਪਿੱਟੀ, ਇੰਨਾ ਰੋਈ ਵੀ ਸਾਡੇ ਨਾਲ ਮਹਿਕਮੇ 'ਚ ਵੀ ਇੰਨਾ ਫਰਕ, ਇੰਨੀ ਦੁਰਦਸ਼ਾ, ਇੰਨੀ ਦੁਰਦਸ਼ਾ ਕੁੜੀ ਦੀ ਕਿਉਂ ਖਰਾਬ ਕੀਤੀ ਹੈ, ਇੰਨਾ ਮਾੜਾ ਹਾਲ।
ਇਹ ਹਾਲਾਤ ਦੇਖ ਕੇ ਨਾ ਮੈਨੂੰ ਬਹੁਤ ਗੁੱਸਾ ਆ ਗਿਆ। ਮੈਂ ਸੋਚਿਆ ਕਿ ਮੈਂ ਉੱਤੇ ਹਾਈ ਕੋਰਟ ਨੂੰ ਚਿੱਠੀ ਲਿਖੂੰਗੀ ਵੀ ਸਾਡੇ ਨਾਲ ਇੰਨਾ ਭੇਦਭਾਵ ਕਿਉਂ ਕੀਤਾ ਜਾਂਦਾ, ਸਾਡੀ ਇੰਨੀ ਮਾੜੀ ਹਾਲਤ ਕਿਉਂ ਕੀਤੀ ਜਾਂਦੀ ਹੈ। ਤੇ ਮੈਂ ਉਹਨਾਂ ਨੂੰ ਇਹ ਵੀ ਲਿਖੂੰਗੀ ਕਿ ਸਾਡੇ ਕੱਪੜਿਆਂ ਨਾਲ ਦਾ ਰੰਗ ਲੈ ਕੇ ਆਇਆ ਕਰੋ, ਜਿਹੜਾ ਰੰਗ ਲਾ ਕੇ ਤੁਸੀਂ ਫੜਦੇ ਹੋ ਵੀ ਇਹਨੇ ਰਿਸ਼ਵਤ ਲਈ ਆ। ਤੇ ਉੱਥੇ ਵੀ ਉਹਨਾਂ ਨੇ ਭੇਦਭਾਵ ਕਰਤਾ ਮਰ ਜਾਣਿਆਂ ਨੇ। ਮੈਂ ਤਾਂ ਹਰਾ ਸੂਟ ਪਾਇਆ ਸੀ, ਰੰਗ ਲੈ ਆਏ ਬੇੜਾ ਬੈਠੀ ਵਾਲੇ ਲਾਲ।
ਹੁਣ ਮੇਰੇ ਹੱਥ ਲਾਲ ਹੋ ਗਏ, ਸੂਟ ਹਰਾ, ਹੱਥ ਲਾਲ। ਨਹੀਂ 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 ਨਹੀਂ, ਕੁੜੀਆਂ ਨਾਲ ਤਾਂ ਐਈਂ ਫਰਕ ਹੁੰਦਾ ਰਹੂ। ਅਸੀਂ ਤਾਂ ਜੰਮੀਆਂ ਵੀ ਐਵੇਂ, ਮਰੀਆਂ ਵੀ ਐਵੇਂ, ਸਾਡੇ ਨਾਲ ਤਾਂ ਜੰਮਣ 'ਚ ਵੀ ਫਰਕ, ਮਰਨ 'ਚ ਵੀ ਫਰਕ। ਸਾਡੀ ਜ਼ਿੰਦਗੀ ਤਾਂ ਕਬਾੜ ਆ, ਕਬਾੜ। ਅਸੀਂ ਤਾਂ ਕੁੜੀਆਂ ਬਸ ਜੰਮੀਆਂ ਹੀ ਭੇਦਭਾਵ ਨੂੰ ਆ, ਸਾਨੂੰ ਕੋਈ ਨਹੀਂ ਅੱਗੇ ਆਉਣ ਦਿੰਦਾ, ਕੋਈ ਨਹੀਂ ਆਉਣ ਦਿੰਦਾ।